ਹਾਏ ਹਾਏ, ਤੂੰ ਹੀ ਮੇਰੇ ਘਰਦਿਆਂ ਵਾਂਗੂ ਖੜਾਕ ਲਾਇਆ ਵਾ। ਸਾਡੇ ਘਰ ਤੇ ਬਸ ਇਹੀ ਚੀਜ਼ਾਂ ਬਣਦੀਆਂ, ਚਣੇ ਮਸਰਾਂ ਦੀ ਦਾਲ, ਚਣੇ ਤੇ ਮਸਰਾਂ ਦੀ ਦਾਲ। ਕੋਈ ਕਿਤੇ ਬਾਹਰੋਂ ਸਬਜ਼ੀ ਨਹੀਂ ਲਿਆਉਂਦੇ। ਰੋਟੀ ਵੀ ਕੁੜੀ ਦੀ ਕਾਗਜ਼ 'ਚ ਵਲੇਟ ਕੇ ਦੇਣੀ ਪੈਣ ਡਈ ਹੈ। ਕੰਮ ਤੇ ਜਾਵੇ ਤੇ ਦੱਸ ਉਹ ਰੈਪ ਜਾ ਲੈ ਕੇ ਆਵੇ ਤੇ ਨਿਆਣੇ ਦੀ ਰੋਟੀ ਵਿੱਚ ਲਪੇਟੀ ਜਾਵੇ। ਕੀ ਦੱਸ ਉੱਥੇ ਬੇਇੱਜ਼ਤੀ ਹੈ ਜੇ ਕੋਈ ਵੇਖ ਲੇ ਤੇ। ਮੈਂ ਸੀਰਤ ਨੂੰ ਸਮਝਾ ਦਿੰਦੀ ਆ ਵੀ ਧੋਲੇ ਪੋਲੇ ਕਰਕੇ ਰੋਟੀ ਵਿੱਚੋਂ ਕੱਢ ਲਈ। ਨਿਆਣੀ ਦਾ ਘਿਓ ਵੀ ਹੈ ਨਹੀਂ ਆ। ਜਦੋਂ ਮੈਂ ਮਕਾਵਾਂ ਦੇਸੀ ਘਿਓ ਤੇ ਲਿਆ ਦਿੰਦੇ ਤੀਆਂ ਚਾਲੀਆਂ ਦਾ, ਇਹ ਰੋਟੀ ਚੋਪੜੀ ਬਸ ਸੁੱਕੀ। ਹੁਣ ਦੱਸ ਕਰਕੇ ਦਵਾਂ ਵਿਚਾਰੀ ਨੂੰ ਕੀ ਆ ਵੀ। ਚੱਲ।
ਮੰਮਾ, ਮੈਂ ਨਹੀਂ ਖਾ ਸਕਦੀ ਰੋਟੀ ਖਾਣੀ ਵੀ, ਸਾਰੇ ਮਜ਼ਾਕ ਉਡਾਉਂਦੇ ਆ ਵੀ।
ਮੇਰੀ ਗੱਲ ਸੁਣ ਪੁੱਤ, ਨਿਆਣਿਆਂ ਤੋਂ ਓਲੇ ਕਰਕੇ ਕੱਢ ਲਈ ਨਾ, ਨਿਆਣਿਆਂ ਦੇ ਸਾਹਮਣੇ ਨਾ ਰੋਟੀ ਕੱਢੀ।
ਠੀਕ।
ਅੱਜ ਤੂੰ ਲੈ ਜਾ ਕਾਗਜ਼ 'ਚ, ਕੋਈ ਨਹੀਂ ਮੈਂ ਪਿਓ ਤੇਰੇ ਨੂੰ ਕਹਿੰਨੀ ਆ, ਆਪੇ ਰੈਪ ਲੈ ਕੇ ਆਉਂਦਾ ਤੇ ਸਵੇਰੇ ਰੈਪ 'ਚ ਲੈ ਜੀ ਰੋਟੀ।
ਠੀਕ।
ਆਹੋ, ਨਿਆਣਿਆਂ ਨੂੰ ਜ਼ਰੂਰੀ ਦੱਸਣਾ ਹੁੰਦਾ ਵਾ।
ਹੂੰ।
ਚੱਲ ਬੂਟ ਨਹੀਂ ਪਾਏ ਹਜੇ, ਚੱਲ ਦਵਾਂ ਕੱਢ ਕੇ।
ਦਾਦੀ, ਬੂਟ ਲੱਭ ਦੋ, ਨਹੀਂ ਲੱਭਣ ਦੇ।
ਤੇ ਤੇਰੀ ਮਾਂ ਕੀ ਕਰਨ ਡਈ ਆ? ਬੂਟ ਵੀ ਨੀ ਲੱਭ ਕੇ ਦੇ ਸਕਦੀ?
ਲੱਭਣ ਦੇ, ਨਹੀਂ ਲੱਭਣ ਦੇ।
ਧਿਆਨ ਰੱਖਣਾ ਹੋਵੇ ਕੰਮ ਵੱਲ ਤੇ ਬੂਟ ਲੱਭਣ। ਚੌਵੀ ਘੰਟੇ ਤੇ ਇਹਦਾ ਧਿਆਨ ਬਾਹਰ ਹੁੰਦਾ, ਕਿਸੇ ਨੇ ਕੀ ਲਿਆਂਦਾ, ਕੀ ਕੀਤਾ। ਮੈਂ ਵੀ ਘਰ ਆਣ ਕੇ ਤੰਗ ਕਰਾਂ।
ਹੂੰ, ਮੈਨੂੰ ਨਹੀਂ ਪਤਾ।
ਆਹੋ ਮਾਤਾ, ਨਿਆਣੀ ਦੇ ਕੰਨਾਂ 'ਚ ਵਾੜ ਦੇ ਗੱਲਾਂ ਹਾਂ ਸਾਰੀਆਂ। ਮਨੇਰੇ ਕਸੀਦਾ ਜਿਹਾ ਲੈ ਕੇ ਬਹਿ ਜੰਨੀ ਆ ਤੇ ਨਿਆਣੇ ਪਹਿਲਾਂ ਤਿਆਰ ਕਰ ਲਿਆ ਕਰ। ਆ ਲੈ ਪੁੱਤ।
ਅੱਛਾ, ਤੇਰੇ ਕੋਲ ਨਿਆਣੇ ਵੀ ਨੀ ਤਿਆਰ ਹੁੰਦੇ? ਮੁੰਡਾ ਕੁੜੀ ਸਕੂਲੇ ਘੱਲਣੀ ਹੁੰਦੀ, ਮੁੰਡਾ ਤੇ ਤੂੰ ਬਾਹਰ ਭੇਜਿਆ ਵਾ, ਤੇਰੇ ਕੋਲ ਇੰਨਾ ਵੀ ਨੀ ਹੁੰਦਾ ਕਿ ਕੁੜੀ ਤਿਆਰ ਕਰਕੇ ਚੱਜ ਨਾਲ ਘੱਲਦਾ।
ਤੇ ਮੁੰਡੇ ਦੀਆਂ ਫੀਸਾਂ ਦੋ, ਮੈਂ ਹੁਣੇ ਸਕੂਲ ਭੇਜ ਦੀ ਉਹਨੂੰ ਵਿਚਾਰੇ ਨੂੰ। ਮੈਂ ਮਹਾਂ ਗਵਾਂਢੀਆਂ ਘਰ ਭੇਜਿਆ ਵੀ ਖੇਡ ਆਵੇ, ਨਹੀਂ ਤੇ ਉਹਨੇ ਜਿੱਦ ਕਰਨੀ ਵੀ ਮੈਂ ਵੀ ਦੀਦੀ ਨਾਲ ਸਕੂਲ ਜਾਣਾ ਵਾ।
ਇਹੋ ਕੰਜਰਖਾਨੇ ਤੋਂ ਪਹਿਲਾਂ ਮੈਂ ਕਹਿੰਨੀ ਸੀ ਤੈਨੂੰ ਵੀ ਮਾੜੇ ਸਕੂਲੇ ਪਾ ਲਈਏ, ਤੂੰ ਤੇ ਉਹ ਗੱਲ ਤੇ ਆਉਂਦੀ ਨਹੀਂ।
ਆਪਣੇ ਮਾਤਾ ਮਾੜੇ ਸਕੂਲੇ ਪੜਾਉਣ ਪੜਾਏ ਸੀ ਨਾ, ਦਿਹਾੜੀ ਤੇ ਜਾਂਦਾ ਅਗਲਾ। ਮੈਂ ਤਾਂ ਨਹੀਂ ਮਾੜੇ ਸਕੂਲ ਪੜਾਉਣੇ ਫਿਰ।
ਉਹ ਕਿਸੇ ਦੀ ਕਿਸਮਤ ਨਾਲ ਕੋਈ ਨਹੀਂ ਰਲਿਆ ਹੁੰਦਾ, ਮਾੜੇ ਚੰਗੇ ਦਿਨ ਆਉਣ ਦਾ ਕੋਈ ਪਤਾ ਨਹੀਂ ਹੁੰਦਾ।
ਚੱਲ ਜਾ ਪੁੱਤ ਉੱਠ, ਤੂੰ ਦਾਦੀ ਦੀਆਂ ਗੱਲਾਂ ਵੱਲ ਨਾ ਧਿਆਨ ਦਿਆ ਕਰ।
ਆਹ ਦਾਦੀ ਦੀਆਂ ਗੱਲਾਂ ਵੱਲ ਤੇਰਾ ਕਿਉਂ ਆ ਧਿਆਨ?
ਚੱਲ ਚੱਲ ਮੇਰਾ ਪੁੱਤ, ਫੜ ਫੜ ਕਿੱਟ ਪਾ। ਤੇ ਬਾਏ ਕਰਨੀ ਨਹੀਂ ਸਿਖਾਉਂਦੇ ਤੇਰੇ ਸਕੂਲੇ? ਹਜੇ ਮੈਂ ਏਡੇ ਵੱਡੇ ਸਕੂਲ ਪਾਈ ਆ। ਚੱਲ ਬਾਏ। ਹਾਏ ਹਾਏ, ਮੈਂ ਤੇ ਏਡੇ ਵੱਡੇ ਸਕੂਲ ਪਾਏ ਆ ਆਪਣੇ ਨਿਆਣੇ ਵੀ ਆ ਬਾਏ ਸ਼ਾਏ ਜੀ ਕਰਨੀ ਸਿੱਖ ਜਾਣਗੇ, ਇਹਨੂੰ ਤੇ ਆਉਂਦੀ ਨਹੀਂ ਬਾਏ ਕਰਨੀ। ਆਪ ਹੀ ਲੱਗਦਾ ਸਾਰਾ ਕੁਝ ਸਿੱਖਣਾ ਪੈਣਾ ਵਾ। ਕਹਿੰਨੀ ਆ ਸਾਬੀ ਨੂੰ ਵੀ ਮੈਨੂੰ ਫੋਨ ਲਿਆ ਕੇ ਦੇ, ਉਹ ਗੂਗਲ ਜੇ ਤੋਂ ਸਿੱਖ ਲਿਆ ਕਰੂੰਗੀ ਸਾਰਾ ਕੁਝ ਤੇ ਨਿਆਣਿਆਂ ਨੂੰ ਤੇ ਸਿਖਾਵਾਂ। ਆ ਬਾਏ ਸ਼ਾਏ ਕਰਨੀ ਆ, ਗੁੱਡ ਮਾਰਨਿੰਗ ਜੀ, ਇੰਨਾ ਕੁ ਤੇ ਸਿੱਖ ਲੈਣ ਮੇਰੇ ਨਿਆਣੇ। ਇਹ ਮਾਤਾ ਕਿੱਦਾਂ ਨਹੀਂ ਆ ਇੱਧਰ ਨੂੰ। ਬਹਾਨਾ ਹੀ ਹੁੰਦਾ ਵੀ ਮੈਂ ਸ਼ੌਲ ਕੱਢਣ ਡਈ, ਕੰਮ ਤੋਂ ਬਚਣ ਦੀ ਮਾਰੀ ਲੈ ਕੇ ਕਸੀਦਾ ਜਾ ਤੇ ਬਹਿ ਜਾਂਦੀ ਆ ਇਹ।
ਚੱਲ ਪੱਠੇ ਤੇ ਗਏ ਕੁਤਰੇ, ਮੈਂ ਇਦਾਂ ਕਰਾਂ ਹੁਣ ਟਾਈਮ ਬਹੁਤ ਹੋ ਗਿਆ, ਅੱਗੇ ਲੇਟ ਆ, ਤੇ ਜਾ ਕੇ ਤੇ ਮਿਸਤਰੀ ਨਾਲ ਕਰਾਂ ਗੱਲ। ਅੱਜ ਦਿਨ ਲੱਗਾ, ਚੱਲ ਮੰਮੀ ਆਪੇ ਪਾ ਲੂ ਪੱਠੇ। ਠੀਕ ਆ, ਨਹੀਂ ਤੇ ਵੇਖ ਲੈਣਾ, ਪੁੱਛ ਲੈਣਾ ਮੰਮੀ ਨੂੰ। ਹੁਣ ਪਾ ਦਿੰਨਾ ਵਾ ਤੇ ਪਰ ਲੇਟ ਹੋ ਜਾਣਾ, ਪੁੱਛਦਾ ਵਾਂ।
ਸੁੱਖ, ਸਾਬੀ ਕਿੱਥੇ ਆ?
ਆ ਉਧਰ ਮੰਮੀ ਡੰਗਰਾਂ ਵਿੱਚ ਡੰਗਰ ਹੋਇਆ ਪਿਆ ਉਹ ਵੀ।
ਰੋਟੀ ਬਣਾਤੀ ਉਹਨੇ? ਕੰਮ ਤੇ ਜਾਣਾ ਵਾ।
ਪਕਾਤੀ ਆ। ਮੇਰੀ ਗੱਲ ਸੁਣੋ, ਹੁਣ ਵੇਖ ਲਓ ਕੁੜੀ ਚਲ ਗਈ ਨਾ, ਹੁਣ ਤੁਸੀਂ ਆਪਣਾ ਕਸੀਦਾ ਛੱਡ ਆਏ, ਉਹਨਾਂ ਨਿਆਣਿਆਂ ਦੇ ਸਾਹਮਣੇ ਬੜਾ ਫੜਦੇ ਤੁਸੀਂ ਹਨਾ। ਜੇ ਨਾਲ ਮੇਰੇ ਨਿਆਣੇ ਤਿਆਰ ਕਰਾ ਦਿਆ ਕਰੋ ਤੇ ਕੀ ਆ।
ਸੁੱਖ, ਤੈਨੂੰ ਵੀ ਪਤਾ ਵਾ ਸਾਬੀ ਇਕੱਲੇ ਦੀ ਕਮਾਈ ਨਾਲ ਕੀ ਬਣਦਾ ਵਾ।
ਆਹੀ ਗੱਲਾਂ ਰਟੀਆਂ ਦੋ ਕੁ ਬਸ, ਉਹਦੀ ਕੱਲੀ ਦੀ ਕਮਾਈ ਨਾਲ ਤੁਹਾਡੇ ਕਸੀਦੇ ਨਾਲ ਕੀ ਬਣ ਚੱਲਿਆ।
ਜੇ ਤੂੰ ਵੀ ਇੰਨਾ ਕੰਮ ਕਰੇ, ਚੱਲ ਸਲਾਈ ਸਲੂਈ ਕਰੇ, ਤੇ ਥੋੜਾ ਬਹੁਤਾ ਹੱਥ ਵੰਡਾਇਆ ਜਾਂਦਾ ਮੁੰਡੇ ਲਾਗੋਂ।
ਆਹੋ, ਤੁਹਾਡਾ ਇਰਾਦਾ ਮੈਂ ਆਪਣੀ ਨਜ਼ਰ ਘਟਾ ਲਾਂ, ਇਹੀ ਤਾਂ ਤੁਸੀਂ ਚਾਹੁੰਦੇ ਜੇ ਵੀ ਹੁਣ ਤੋਂ ਹੀ ਅੰਨੀ ਹੋ ਕੇ ਬਹਿ ਜੇ।
ਮੈਂ ਉਹ ਗੱਲ ਨਹੀਂ ਆਂਦੀ ਵੀ ਪੈਸਾ ਸਾਨੂੰ ਦੇ, ਚੱਲ ਤੇਰੇ ਕੋਲ ਹੋਊਗਾ, ਕਿਸੇ ਵੇਲੇ ਨਿਆਣਾ ਹੀ ਰੁਪਈਆ ਮੰਗ ਲੈਂਦਾ, ਉਹਨੂੰ ਹੀ ਦੇਣਾ ਪੈਂਦਾ ਵਾ।
ਆਹੋ, ਹੁਣ ਮੈਂ ਨਿਆਣੇ ਦੇ ਖਰਚੇ ਮੈਂ ਆਪ ਕਰਾਂ।
ਖਰਚੇ ਤੇ ਮੈਂ ਕਰੀ ਜਾਨੀ ਆ, ਮੈਂ ਇਹ ਆਖਦੀ ਨੀ ਕਿਸੇ ਵੇਲੇ ਨਾ ਘਰ ਹੋਈਏ ਮੈਂ ਤੇ ਸਾਬੀ ਚੱਲ ਕੱਢ ਕੇ ਵਰਤ ਤੇ ਲਿਆ ਕਰੇਂਗੀ ਤੂੰ।
ਜਾਣ ਲੱਗੇ ਮੈਨੂੰ ਪੈਸੇ ਫੜਾ ਜਾਇਆ ਕਰੋ ਜਿੱਥੇ ਵੀ ਤੁਸੀਂ ਜਾਣਾ ਹੋਊਗਾ।
ਆਹੋ ਤੇ ਸੁੱਖ ਗੱਲ ਵਾ, ਹੁਣ ਤੇ ਮੇਰਾ ਕਿਹੜਾ ਜੀ ਨਹੀਂ ਕਰਦਾ ਫੜਾਉਣ ਨੂੰ, ਮੇਰਾ ਵੀ ਜੀ ਕਰਦਾ ਵਾ ਮੈਂ ਆਪਣੀ ਨੌ ਨੂੰ ਹਰ ਚੀਜ਼ ਪੂਰੀ ਕਰਾਂ, ਪਰ ਇਹ ਆ ਹਰ ਮਜਬੂਰੀ ਮਾਰੀ ਜਾਂਦਾ ਵਾ ਵੀ ਗਰੀਬੀ ਆ।
ਹਾ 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 ਹਾ। ਹਾਏ ਹਾਏ ਮਾਤਾ, ਜਦੋਂ ਦੀ ਮੈਂ ਵਿਆਹੀ ਆਈ ਕਿੱਦਣ ਮੇਰੀਆਂ ਰੀਝਾਂ ਪੂਰੀਆਂ ਕੀਤੀਆਂ ਤੁਸੀਂ?
ਰੀਝਾਂ ਰੱਬ ਕਰਨ ਨਹੀਂ ਦਿੰਦਾ ਪੂਰੀਆਂ, ਕਿੱਦਾਂ ਕਰਾਂ? ਪੈਸਾ ਧੇਲਾ ਹੋਵੇ ਤੇ ਰੀਝਾਂ ਪੂਰੀਆਂ ਹੋਣ।
ਹਾਂ ਨਾ, ਮੈਨੂੰ ਫਫੜੇ ਜਿਹੇ ਨੀ ਚੰਗੇ ਲੱਗਦੇ। ਜਾ ਮਾਤਾ ਉੱਧਰ ਹੀ ਹੋ। ਚਲ ਗਈ ਬਸ ਹੁਣ ਉੱਧਰ। ਮਾਂ ਪੁੱਤਾਂ ਨੇ ਉੱਧਰ ਰੋਣੇ ਰੋਂਦੇ ਰਹਿਣੇ ਆ, ਨਹੀਂ ਹੈਗਾ ਪੁੱਤ, ਆ ਨਹੀਂ ਹੈਗਾ। ਜਦੋਂ ਚੌਵੀ ਘੰਟੇ ਘਰ ਚ ਰੋਣ ਪਾਈ ਰਹਿਣਾ ਤੇ ਉੱਥੇ ਕਿੱਥੋਂ ਪੈਸੇ ਆਉਣੇ? ਹੁੰਦਿਆਂ ਹੋਇਆਂ ਵੀ ਇਹਨਾਂ ਨੇ ਕਹਿਣਾ ਹੈ ਨਹੀਂ ਸਾਡੇ ਕੋਲ ਕੱਖ, ਹੈ ਨਹੀਂ, ਹੈ ਨਹੀਂ। ਇਹਨਾਂ ਦੀ ਬਸ ਵਾ, ਮੂੰਹ ਤੇ ਤੇ ਨੰਨਾ ਹੀ ਚੜਿਆ ਵੀ ਹੈ ਹੀ ਨਹੀਂ ਕੱਖ, ਨਾ ਹੀ ਆ ਨਾ ਹੀ।
ਸਾਬੀ ਪੁੱਤ, ਪੱਠੇ ਰਹਿਣ ਦੇ ਹੀ ਆਪੇ ਕੁਤਰ ਲੈਣੇ ਸੀ।
ਉਹ ਨਹੀਂ ਚੱਲ ਹੈਗਾ ਹੀ ਟਾਈਮ ਦਸ ਮਿੰਟ ਮੈਂ ਕੁਤਰਤੇ ਆ, ਹੁਣ ਤੁਸੀਂ ਪਾ ਲੋਗੇ।
ਪਾ ਲਊਂਗੀ ਮੈਂ ਪੁੱਤ, ਕੰਮ ਧੰਦਾ ਕੋਈ ਵੇਖ।
ਚੱਲਿਆ ਮੰਮੀ ਮੈਂ, ਅੱਜ ਦਿਨ ਲੱਗਾ ਵਾ, ਮੈਂ ਕਿਹਾ ਚੱਲ ਜਾਨਾ।
ਚੱਲ ਥੋੜਾ ਬਹੁਤਾ ਹੀ ਖਰਚਾ ਆਊਗਾ, ਮੁੰਡਾ ਵੀ ਸਕੂਲੋਂ ਜਾਣ ਤੋਂ ਫੀਸਾਂ ਵੀ ਦੇਣੀਆਂ ਉਹਦੀਆਂ।
ਆਹੋ ਰੋਟੀ ਕਰਤੀ ਆ, ਪਾ ਦੇਣੀ ਸੀ ਡੱਬੇ 'ਚ।
ਡਈ ਹੀ ਸੋਖਾਂ ਦੀ ਪਕਾ ਦਿੱਤੀ ਆ।
ਅੱਛਾ।
ਡੱਬੇ 'ਚ ਕੰਮ ਦਾ ਪਤਾ ਕਰਨ ਜਾਣਾ ਕਿ ਕੰਮ ਤੇ ਜਾਣਾ ਵਾ?
ਨਹੀਂ ਕੰਮ ਤੇ ਜਾਊਂਗਾ ਕਿ ਮੈਂ ਮਿਸਤਰੀ ਵੱਲ ਪਹਿਲਾਂ ਜਾਣਾ ਵਾ, ਉਹਨੂੰ ਕਹਿਣਾ ਮੈਂ ਅੱਜ ਚੱਲ ਨਾਲ।
ਸਾਬੀ ਵੇਖ ਜੇ ਤੇ ਪੈਸਾ ਹੋਵੇ ਤੇ ਮੰਜੀਆਂ ਵੀ ਟੁੱਟੀਆਂ, ਜੇ ਕੋਈ ਪ੍ਰਾਹੁਣਾ ਆ ਜੇ ਤੇ ਫਿਰ ਕੀ ਕਰੀਏ?
ਮੰਮੀ ਇਹਨੂੰ ਆਹ ਬਿਲਡਿੰਗ ਜੀ ਮਰਾਉਣੀ ਆ ਬਸ, ਹੋਰ ਤੇ ਹੋਣੀ ਤੇ ਹੈਗੀ ਠੀਕ ਆ, ਤੇ ਆਹ ਬਿਲਡਿੰਗ ਮਰਾ ਲਈ ਨੇ, ਹੋਰ ਕੀ ਆ ਫਿਰ।
ਬਿਲਡਿੰਗ ਨਾ ਵੀ ਦੋਵਾਂ ਤਿੰਨਾਂ ਥਾਵਾਂ ਤੋਂ ਟੁੱਟੀ ਆ ਤੇ ਡੇਢ ਸੌ ਰੁਪਈਆ ਇੱਕ ਥਾਂ ਲੈ ਲੈਂਦੇ ਉਹ।
ਮੰਮੀ ਆ ਸਕੂਟਰ ਜਿਹਾ ਵੀ ਵੇਚਦੀ ਏ, ਨਹੀਂ ਤੇ ਹੈ ਨਹੀਂ ਇਹਦਾ ਵੀ ਕੋਈ ਹਾਲ। ਕੋਈ ਵੇਚਦਾ ਪੁਰਾਣਾ ਮੋਟਰਸਾਈਕਲ ਕੋਈ ਵੇਚ ਲਈਏ, ਮਾੜਾ ਮੋਟਾ ਚੱਲਦਾ, ਆਪਾਂ ਦੋ ਚਾਰ ਹਜ਼ਾਰ ਦਾ ਇਹ ਵੀ ਵਿਕ ਜਾਣਾ ਵਾ।
ਸਾਬੀ ਦੋ ਹਜ਼ਾਰ ਹਜ਼ਾਰ ਦਾ ਵੇਚ ਕੇ ਤੇ ਇਹਨੂੰ ਘਰੇ ਹੀ ਖਾਣਾ ਵਾ, ਪੈਸੇ ਕਿਹੜੇ ਹੈਗੇ ਜਿਹੜਾ ਮੋਟਰਸਾਈਕਲ ਲੈ ਲੈਣਾ? ਪੁੱਤ ਕਿੱਦਾਂ ਦੀਆਂ ਗੱਲਾਂ ਕਰਨੇ, ਨਿਆਣੇ ਨੇ ਤੇ ਫੀਸਾਂ ਨਹੀਂ ਤਰਨ ਡੀਆਂ, ਤੂੰ ਮੋਟਰਸਾਈਕਲ ਵੱਲ ਹੋ ਗਿਆ ਵਾ।
ਚੱਲ ਵੇਚ ਦਿੰਨੇ ਆ, ਫੀਸਾਂ ਜੋਗੇ ਕਰ ਲਾਂਗੇ ਫਿਰ, ਹੋਰ ਕੀ ਆ।
ਚੀਜ਼ ਬਣੀ ਲਈ ਬੜੀ ਔਖੀ ਜਾਂਦੀ ਆ, ਵੇਚਣ ਲੱਗੇ ਤੇ ਝੱਟ ਵੇਚ।
ਤੇ ਲਈ ਇਹ ਕਿਹੜਾ ਸੂਣ ਡਿਆ ਵਾ ਇੱਥੇ ਖਲੋਤਾ, ਗਲ ਨਹੀਂ ਡਿਆ ਵਾ ਮੀਂਹ ਨਾਲ।
ਚੱਲ ਗਾਈ ਦੇ ਰੁੱਗ ਪੱਠੇ ਪੁੱਠੇ ਕਿਸੇ ਵੇਲੇ ਵੇਲਾ ਕਵੇਲਾ ਹੋ ਜੇ ਤੇ ਲੈ ਤੇ ਆਉਣਾ ਹੀ ਆ।
ਉਹ ਮੰਮੀ ਕਿੱਥੋਂ ਇਹਨੂੰ ਪਹਿਲਾਂ ਦੋ ਘੰਟੇ ਲਾਈਦੇ ਸਟਾਰਟ ਕਰਨ ਲੱਗਿਆ, ਫਿਰ ਜੇ ਉੱਥੇ ਬੰਦ ਹੋ ਜੇ ਤੇ ਉੱਥੇ ਵੀ ਦੋ ਘੰਟੇ ਲਾਉਣੇ ਪੈਂਦੇ।
ਵੇਖ ਲੈ ਸਾਬੀ, ਕਿੱਥੇ ਚੀਜ਼ਾਂ ਬਣਾਉਣੀਆਂ ਤੇ ਕਿੱਥੇ ਘਰੋਂ ਵੇਚਣੀਆਂ ਪੈਣਗੀਆਂ।
ਰਹਿਣ ਦੋ ਫੇਰ ਖਲੋਤਾ ਰਹਿਣ ਦੋ, ਕੋਈ ਗੱਲ ਨਹੀਂ, ਸੋਹਣਾ ਲੱਗਦਾ ਖਲੋਤਾ ਵੀ।
ਸੋਹਣਾ ਲੱਗਣ ਦੀ ਗੱਲ ਨਹੀਂ ਆ ਪੁੱਤ, ਮੈਂ ਇਹ ਆਨੀ ਆ ਚੱਲ ਮਾੜਾ ਮੋਟਾ ਹੈਗਾ ਵਾ, ਇਹਨੂੰ ਠੀਕ ਠਾਕ ਕਰਾ ਲਾ ਗਾ, ਮੋਟਰਸਾਈਕਲ ਕੀ ਲੈਣਾ ਤੂੰ?
ਇਹਨੂੰ ਠੀਕ ਕਰਾਉਣਾ।
ਆਹੋ ਤੇ ਫੀਸਾਂ ਤਰ ਜਾਂਦੀਆਂ ਮੁੰਡੇ ਦੀਆਂ ਤੇ ਮੁੜ ਕੇ ਕਰਕੇ ਦਿਹਾੜੀਆਂ ਚਾਰ ਲਾ ਕੇ ਤੇ ਇਹਨੂੰ ਠੀਕ ਕਰਾ ਲਾ।
ਚੱਲ ਮੰਮੀ ਇਹਦਾ ਕੰਮ ਕੁਮ ਕਰਾਉਣ ਵਾਲਾ ਵਾ, ਸ਼ੀਟ ਪੈਣੀ ਆ, ਪਿਛਲੀ ਸ਼ੀਟ ਆ, ਉਹ ਥੱਲਿਓਂ ਪਲੇਟ ਜੀ ਰਖਾ ਕੇ ਉੱਤੇ ਵੈਲਡਿੰਗ ਕਰਾ ਕੇ ਨਾ ਦੋ ਚਾਰ ਹਜ਼ਾਰ ਰੁਪਈਆ ਦੇ ਦੇ ਤੇ ਵੀ ਲੱਗ ਜਾਣਾ ਵਾ।
ਆਹੋ ਚੱਲ ਵੇਖ ਲਾ, ਮੈਂ ਤੇ ਸੁੱਖ ਨੂੰ ਵੀ ਇਹ ਗੱਲ ਕਹਿਣ ਡਈ, ਮੈਂ ਸੁੱਖ ਮਾੜਾ ਮੋਟਾ ਚੱਲ ਸਿਲਾਈ ਦੇ ਜਾਚ ਸਿੱਖੀ ਹੁੰਦੀ ਤੇ ਥੋੜੀ ਬਹੁਤੀ ਸਿਲਾਈ ਕਰਦੀ ਆਂ ਤੂੰ ਵੀ ਤੇ ਤੂੰ ਹੱਥ ਵੰਡਾਇਆ ਜਾਂਦਾ ਨਾਲ।
ਉਹ ਮੰਮੀ ਨਾ ਇਹਨੇ ਸਿੱਖ- ਸਿੱਖਣੀ ਓ ਤੇ ਨਾ ਇਹਦੇ ਕੋਲ ਸਿੱਖੀ ਜਾਣੀ, ਇਹਨੇ ਫਜ਼ੂਲ ਖਰਚਾ ਕਰਾਉਣਾ ਹੀ ਉੱਥੇ ਵੀ ਪੈਸੇ ਦੇ ਕੇ ਜਿਹਦੇ ਕੋਲ ਸਿੱਖੂਗੀ।
ਮੈਂ ਤੇ ਇਹ ਸੋਚਦੀ ਸਾਬੀ, ਚੱਲ ਕਿਸੇ ਵੇਲੇ ਘਰ ਹੀ ਨਹੀਂ ਹੋਈਦਾ, ਚਾਹੇ ਕਿਸੇ ਵੇਲੇ ਨਿਆਣੇ ਲਈ ਪੈਸਾ ਹੀ ਨਹੀਂ ਹੁੰਦਾ, ਚੱਲ ਕੱਢ ਕੇ ਦੇ ਤੇ ਦਿਆ ਕਰੂਗੀ।
ਉਹ ਚੱਲ ਛੱਡੋ ਇਹਨੂੰ, ਨਾ ਇਹੋ ਜਿਹੇ ਕੰਮ 'ਚ ਪਾਓ। ਮਨੀ ਕਿੱਧਰ ਨੂੰ ਗਿਆ ਵਾ?
ਮਨੀ ਵੀ ਬਾਹਰ ਨੂੰ ਚੱਲ ਗਿਆ ਹੋਣਾ, ਮਨੀ ਨੇ ਕਿੱਥੇ ਜਾਣਾ ਹੋਰ।
ਤੈਨੂੰ ਕਹਿਣਾ ਕਾਲਜ ਨਹੀਂ ਗਿਆ ਅੱਜ?
ਪਤਾ ਨਹੀਂ ਕਿਉਂ ਨਹੀਂ ਗਿਆ, ਉਹਦੀ ਵੀ ਖਨੀ ਫੀਸ ਫਾਸ ਕੋਈ ਰਹਿੰਦੀ ਆ, ਤਦ ਕਰਕੇ ਨਹੀਂ ਗਿਆ। ਮੈਂ ਉਦੋਂ ਕਿਹਾ ਸੀ ਤੈਨੂੰ ਵੀ ਇਹਨੂੰ ਕਾਲਜ ਨਾ ਪਾਈਏ, ਗਰੀਬ ਹੈਗੇ ਆ, ਸਾਡੇ ਕੋਲ ਕਾਲਜਾਂ ਦੀਆਂ ਪੜ੍ਹਾਈਆਂ ਕਿੱਥੋਂ ਹੁੰਦੀਆਂ ਵਾ।
ਉਹ ਚੱਲ ਪੜਿਆ ਲਿਖਿਆ ਧੀ ਪੁੱਤ ਚੰਗਾ ਹੀ ਹੁੰਦਾ, ਫੇਰ ਉਹ ਕੀ ਕਹੂਗਾ ਵੀ ਜੇ ਵੱਡਾ ਸਾਡਾ ਕੋਈ ਕੰਮਕਾਰ ਮਾੜਾ ਮੋਟਾ ਕਰਦਾ ਸੀ ਤੇ ਪੜਾਇਆ ਹੀ ਨਹੀਂ ਮੈਨੂੰ।
ਪਰ ਪੁੱਤ ਇਹ ਆ ਵੀ ਕਾਲਜਾਂ 'ਚ ਤਦ ਪੈਂਦੇ ਆ ਜੇ ਪੈਸੇ ਹੋਣ ਹੱਥ ਵਿੱਚ।
ਐਵੇਂ ਹੀ। ਉਹ ਕੁਛ ਨਹੀਂ ਹੁੰਦਾ, ਆਈ ਚਲਾਈ ਹੁੰਦੀ ਆ ਮੰਮੀ, ਇਦਾਂ ਹੀ ਆ, ਘਰਾਂ ਦੇ ਕੰਮ ਇਦਾਂ ਹੀ ਚੱਲਦੇ ਆ।
ਸਾਬੀ ਤੇਰੀ ਜਿੱਦ ਨੇ ਲੈ ਕੇ ਬਹਿ ਜਾਣਾ ਜਾਂ ਕਿੱਥੋਂ ਦੇਣੇ ਪੈਸੇ, ਮੈਨੂੰ ਤੇ ਇਹ ਨਹੀਂ ਸਮਝ ਆਉਂਦੀ ਤੇਰੀ।
ਉਹ ਮੰਮੀ ਬੱਸ ਕਰੋ, ਐਵੇਂ ਟੈਨਸ਼ਨਾਂ ਲਈ ਜਾਂਦੇ, ਆਓ ਉਧਰ ਚਲੋ। ਹਾਂ
ਉਧਰ ਤੇ ਮੈਂ ਚੱਲ ਜਾਂਦੀ ਆ, ਪਰ ਸਾਬੀ ਥੋੜਾ ਬਹੁਤਾ ਆਖੇ ਵੀ ਲੱਗ ਜਿਆ ਕਰ।
ਪਾਤੀ ਆ ਰੋਟੀ?
ਆਹੋ ਮੈਂ ਪਾਤੀ, ਮੈਂ ਟਿਫਨ ਫੜਨ ਨਹੀਂ ਡਈ, ਫੜੋ ਆਪਣਾ।
ਜਾਵਾਂ ਮੈਂ ਕੰਮ ਤੇ।
ਮੇਰੀ ਗੱਲ ਸੁਣੋ, ਤੁਸੀਂ ਠੇਕੇਦਾਰ ਨਾਲ ਚੱਲੇ ਜੇ?
ਆਹੋ।
ਉਹਦੇ ਕੋਲੋਂ ਪੈਸੇ ਵੱਧ ਲੈ ਆਇਓ ਮਾਸਾ।
ਦਿਹਾੜੀ ਅੱਜ ਦੀ ਲੱਗੂਗੀ ਤੇ ਫਿਰ ਮਿਲਣਗੇ।
ਤੇ ਲੱਗ ਹੀ ਜਾਣੀ, ਜਦੋਂ ਪਹਿਲਾਂ ਕਹਿ ਦੇਣਾ ਲੱਗਣੀ ਨਹੀਂ ਲੱਗਣੀ ਨਹੀਂ ਦਿਹਾੜੀ, ਤੇ ਫਿਰ ਲੱਗਣੀ ਨਹੀਂ ਆ।
ਨਾਲੇ ਉਹ ਪਹਿਲੇ ਦਿਨ ਹੀ ਨਹੀਂ ਪੈਸੇ ਦਿੰਦਾ ਹੁੰਦਾ ਕੋਈ, ਦੋ ਚਾਰ ਦਿਹਾੜੀਆਂ ਲਾਉਂ ਫੇਰ ਹੀ ਕਿਸੇ ਨੇ ਜ਼ਿਆਦੇ ਦੇਣੇ ਆ। ਹਾਂ
ਗੱਲ ਕਰ ਲਿਓ, ਕੀ ਪਤਾ ਦੇ ਹੀ ਦੇ, ਬੜੇ ਜ਼ਰੂਰੀ ਚਾਹੀਦੇ ਪੈਸੇ।
ਕੀ ਕਰਨਾ?
ਮੈਂ ਆਖਣ ਡਈ ਚੱਲ ਨਿਆਣਿਆਂ ਨੂੰ ਸੁੱਖ ਹੋ ਜੂ ਪੜਾਉਣ ਤੇ, ਫੋਨ ਹੀ ਲੈ ਦੋ ਮੈਨੂੰ ਉਹ ਟੱਚ।
ਆਵੇ ਮੁੰਡੇ ਦੀ ਫੀਸ ਦਿੱਤੀ ਨਹੀਂ ਜਾਂਦੀ ਹੈ, ਉਹਨੂੰ ਸਕੂਲੋਂ ਬਿਠਾ ਲਿਆ ਵਾ, ਤੈਨੂੰ ਮੈਂ ਫੋਨ ਲਿਆ ਕੇ ਤੇ ਇੱਥੇ ਤੈਨੂੰ ਵੀ ਬਿਠਾਲਦਾ ਬਸ ਇਦਾਂ ਇਦਾਂ ਕਰਨ ਤੇ।
ਤੇ ਨਿਆਣੇ ਹੀ ਪੜਾਉਣੇ ਆ, ਮੈਂ ਕਿਹੜਾ ਆਪਣੇ ਵਾਸਤੇ ਮੰਗਣ ਡਈ ਆ? ਉੱਤੋਂ ਸਿੱਖ ਸਿੱਖ ਕੇ ਮੈਂ ਫਤਿਹ ਨੂੰ ਤੇ ਸੀਰਤ ਨੂੰ ਪੜ੍ਹਾ ਦਿਆ ਕਰੂੰਗੀ।
ਕਿਤਾਬਾਂ ਹੈਗੀਆਂ ਵਾ ਨਾ, ਉਹਨਾਂ ਤੋਂ ਉਹਨੂੰ ਪੜ੍ਹਾ, ਐਡੇ ਨਹੀਂ ਆ ਵੀ ਫੋਨਾਂ ਤੇ ਪੜਨ ਵਾਲੇ ਹੋ ਗਏ ਹੁਣੇ ਹੀ, ਨਿੱਕੇ ਨਿੱਕੇ ਆ।
ਉਹ ਪੜ੍ਹਨਾ ਤੇ ਵੇਖ ਕੇ ਤੇ ਮੈਂ ਵਾ ਤੇ ਉਹਨਾਂ ਨੂੰ ਅੱਗੇ ਪੜਾਉਣਾ ਵਾ।
ਤੂੰ ਫੇਰ ਡਬਲ ਐਮਏ ਕਰਨੀ ਹੋਣੀ ਆ।
ਇੱਕ ਤੇ ਨਾ ਬਸ ਤੁਸੀਂ ਨਾ ਮੰਨਿਓ ਕਿਸੇ ਵੀ ਗੱਲ ਨੂੰ।
ਆਹੋ ਵੀ ਜਿਹੜਾ ਫੋਨ ਤੋਂ ਪੜ੍ਹਨਾ ਵਾ, ਇਹੋ ਜਿਹੇ ਕੰਮ ਜਿਹੜੇ ਆ ਨਾ ਜਿੰਨਾਂ ਕੋਲ ਚਾਰ ਪੈਸੇ ਹੋਣ ਉਹਨਾਂ ਦੇ ਹੁੰਦੇ ਆ।
ਚਲ ਕੋਈ ਨਹੀਂ, ਮਾਂ ਮੇਰੀ ਨੇ ਫਿਰ ਆ ਹੀ ਜਾਣਾ, ਉਹਦੇ ਕੋਲ ਮੰਗਾ ਲੂੰਗੀ ਫੋਨ। ਤੇ ਨਾਲੇ ਅੱਜ ਆ ਟਿਫਨ 'ਚ ਲੈ ਜਾਣ ਲੱਗੇ ਨਾ ਰੋਟੀ, ਕੱਲ ਨੂੰ ਆਪਣੇ ਟਿਫਨ ਦਾ ਇੰਤਜ਼ਾਮ ਕਰ ਲਓ। ਇਹ ਮਾਂ ਮੇਰੀ ਦਾ ਟਿਫਨ ਵਾ, ਧੋ ਕੇ ਤੇ ਮੈਂ ਰੱਖਣ ਲੱਗੀ, ਜਿੱਦਣ ਆਈ ਉਹਦੇ ਹੱਥ ਫੜਾਉਣਾ ਮੈਂ।
ਤੂੰ ਮੈਨੂੰ ਨਾ ਕਾਗਜ਼ ਚ ਲਪੇਟ ਕੇ ਦੇ ਦੇ, ਪੌਣੇ ਚ ਲਪੇਟ ਕੇ ਦੇ ਦੇ, ਲਿਫਾਫੇ 'ਚ ਪਾ ਦੀ ਆ, ਤੂੰ ਰੱਖ ਬਾਬਾ।
ਅੱਜ ਲੈ ਜਾਓ ਤੁਸੀਂ, ਕੱਲ ਨੂੰ ਨਹੀਂ ਮੈਂ ਖੜਨ ਦੇਣਾ।
ਉਹ ਮੈਂ ਅੱਜ ਵੀ ਨਹੀਂ ਕਰਦਾ।
ਹਾਂ ਗੁੱਸਾ ਆਵੇ ਕਿੱਡੀ ਛੇਤੀ ਲੱਗਦਾ ਵਾ। ਫਿਰ ਫਿਰ ਜਦੋਂ ਤੁਸੀਂ ਮੈਨੂੰ ਨਾ ਫਨਾ ਕਰਦੇ, ਫਿਰ ਏਦਾਂ ਮੈਨੂੰ ਵੀ ਗੁੱਸਾ ਲੱਗਣਾ ਚਾਹੀਦਾ।
ਗੁੱਸੇ ਵਾਲੀ ਕਿਹੜੀ ਗੱਲ ਹੋਈ? ਉਹ ਨਾ ਕਰਨੀ ਜਾਇਜ਼ ਸੀਗੀ।
ਜਾਓ ਫਿਰ ਕੰਮ ਤੇ, ਜਦੋਂ ਮੇਰੀ ਕੋਈ ਗੱਲ ਹੀ ਨਹੀਂ ਮੰਨਣੀ ਸੁਣਨੀ ਨਹੀਂ ਤੇ ਮੇਰੇ ਲਾਗੇ ਕਰਨ ਕੀ ਹੁੰਦੇ ਨੇ। ਮਾਂ ਆਪਣੀ ਨੂੰ ਕਹਿ ਦਿਆ ਕਰੋ ਤੁਹਾਨੂੰ ਟਿਫਨ ਫੜਾ ਦਿਆ ਕਰੂਗੀ।
ਮੈਂ ਤੇ ਭਰਾ ਰੋਟੀ ਪਾਉਣ ਆਇਆ ਵਾਂ ਵੀ ਚੱਲ ਲੈ ਜਾਣਾ ਵਾਂ, ਜੇ ਨਹੀਂ ਦੇਣੀ ਇਹ ਵੀ ਰੱਖਣੀ ਘਰ ਤੇ ਵੀ ਰੱਖ ਲਾ, ਫਿਰ ਹੋਰ ਕੀ ਆ।
ਤੇ ਪਾ ਤੇ ਦਿੱਤੀ ਟਿਫਨ 'ਚ, ਹੋਰ ਮੈਂ ਕੀ ਕਰਾਂ ਹੁਣ? ਗੱਲ 'ਚ ਨਾ ਪਤਾ ਤੁਹਾਡੇ 'ਚ ਟਿਫਨ ਫੜ ਕੇ ਤੇ ਲੈ ਜਾਓ।
ਮੰਮੀ, ਮੇਰਾ ਪਰਨਾ ਲਿਆ ਦੋ। ਹਾਂ।
ਪਰਨਾ ਤੇ ਲਿਆ ਦਿੰਨੀ ਪੁੱਤ, ਤੇ ਚੁੱਪ ਚੁੱਪ ਜਿਹਾ ਕਿਉਂ, ਕੀ ਗੱਲ?
ਤੇ ਹੋਰ ਮੈਂ ਕੀ ਕਰਾਂ? ਉਹਨੇ ਫੋਨ ਮੰਗ ਲਿਆ ਜਾਂਦੀ, ਮੈਨੂੰ ਫੋਨ ਲਿਆ ਕੇ ਦੇ, ਅਸੀਂ ਨਿਆਣੇ ਪੜਾਇਆ ਕਰਨੇ ਮੈਂ ਫੋਨ ਤੋਂ।
ਹਾਂ।
ਤੇ ਕਿੱਥੋਂ ਲਿਆ ਕੇ ਦੇਣਾ ਮੈਂ ਫੋਨ, ਦੱਸ?
ਫੋਨ ਵੀ ਪੁੱਤ ਇਹ ਤੇ ਤਗੜਿਆਂ ਦੇ ਸ਼ੌਂਕ ਹੁੰਦੇ ਆ, ਸਾਡੇ ਗਰੀਬਾਂ ਦੇ ਕਿੱਥੋਂ ਸ਼ੌਂਕ ਇਹ ਪੂਰੇ ਹੋ ਜਾਣੇ ਆ।
ਗੱਲ ਸ਼ੌਂਕ ਦੀ ਵੀ ਨਹੀਂ ਆ ਮੰਮੀ, ਲਿਆ ਕੇ ਕਿੱਥੋਂ ਦੇਣਾ? ਮੇਰੇ ਕੋਲ ਪੈਸੇ ਹੈ ਨਹੀਂ ਆ ਤੇ ਮੈਂ ਕਿੱਥੋਂ ਲਿਆ ਕੇ ਦੇਣਾ? ਉਹ ਫਤਿਹ ਹੀ ਉਹ ਵੇਲਾ ਘਰ ਬਿਠਾ ਲਿਆ ਈ ਓ, ਕਿਤੇ ਇਹਨੂੰ ਇਹ ਨਹੀਂ ਟੈਨਸ਼ਨ ਵੀ ਚੱਲ ਚਾਰ ਪੈਸੇ ਲਿਆ, ਮੁੰਡੇ ਦੀ ਫੀਸ ਦਈਏ ਤੇ ਉਹਨੂੰ ਸਕੂਲੇ ਘਲਾਈਏ।
ਫੋਨ ਪੁੱਤ ਕਰਨਾ ਕੀ ਇਹਨੇ?
ਆਂਦੀ ਨਿਆਣੇ ਪੜਾਉਣੇ ਆ। ਦਸ ਫੋਨਾਂ ਤੋਂ ਨਿਆਣੇ ਪੜਾਏ ਜਾਂਦੇ ਆ? ਜਿਹੜੀਆਂ ਕਿਤਾਬਾਂ ਲੈ ਕੇ ਦਿੱਤੀਆਂ ਵਾ, ਉਹਨਾਂ ਤੋਂ ਨਹੀਂ ਪੜਾਏ ਜਾਂਦੇ?
ਕਿੰਨ ਕਿੰਨਾ ਖਰਚਾ ਕੀਤਾ ਅੱਗੇ ਕਿਤਾਬਾਂ ਲੈ ਕੇ ਦਿੱਤੀਆਂ ਵਾ, ਤੇ ਜੇ ਕਿਤਾਬਾਂ ਤੋਂ ਪੜ੍ਹਨਾ ਨਹੀਂ ਤੇ ਫਿਰ ਕਿਤਾਬਾਂ ਲੈ ਕੇ ਕੀ ਕਰਨੀਆਂ ਸੀ ਆਪਾਂ?
ਪਖੰਡ ਮਾਰਦੀ ਜਾਣ ਕੇ। ਆਹ ਗੱਲ ਤੇ ਆਹ ਵਾ ਮੰਮੀ, ਉਦਾਂ ਹੀ ਇਹਦਾ ਦਿਮਾਗ ਨਾ ਜਾਣ ਕੇ ਪੁੱਠਾ ਘਮਾਉਂਦੀ ਆ, ਪਤਾ ਨਹੀਂ ਸਾਨੂੰ ਕੀ ਸੋਚਦੀ ਕੀ ਨਹੀਂ।
ਪੁੱਤ ਸੋਚਦੀ ਨਹੀਂ ਪਤਾ ਮੈਨੂੰ, ਇਹ ਆ ਗਰ- ਤਾਂ ਧਿਆਨ ਨਹੀਂ ਦਿੰਦੀ ਘਰ ਵੱਲ। ਧਿਆਨ ਦਵੇ ਨਾ ਤੇ ਇਹਨੂੰ ਵੀ ਪਤਾ ਲੱਗੇ ਵੀ ਗਰੀਬੀ ਆ ਸਾਡੇ ਘਰ, ਅਮੀਰਾਂ ਵਾਲੇ ਸ਼ੌਂਕ ਨਹੀਂ ਪੂਰੇ ਹੁੰਦੇ ਸਾਡੇ ਕੋਲ।
ਪਤਾ ਨਹੀਂ ਕੀ ਹਿਸਾਬ ਦਾ, ਮੈਨੂੰ ਤੇ ਸਮਝ ਹੀ ਨਹੀਂ ਆਈ ਹਲੇ ਤੱਕ ਇਹਦੀ। ਇੰਨੇ ਪੈਸੇ ਲਿਆਉਣਾ ਵਾ ਮੈਂ, ਵੇਲੋ ਇਹਦੇ ਹੀ ਹੱਥ ਤੇ ਰੱਖਦਾ ਵੀ ਚੱਲ ਘਰ ਦੀ ਆ ਹਨਾ, ਪਰ ਪਤਾ ਨਹੀਂ ਕਦੀ ਕੋਈ ਮੈਂ ਹਿਸਾਬ ਨਹੀਂ ਮੰਗਿਆ, ਕਦੀ ਕੋਈ ਨਹੀਂ, ਤੇ ਇਹਨੇ ਵੀ ਫਰਜ਼ ਸਮਝਿਆ, ਇਹਨੇ ਵੀ ਨਹੀਂ ਕਦੀ ਦੱਸਿਆ ਵੀ ਕਿੱਥੇ ਗਏ ਕਿੱਥੇ ਨਹੀਂ।
ਉੱਦਾਂ ਉੱਦਾਂ ਪੁੱਤ ਸਿਆਣਿਆਂ ਸਹੀ ਆਖਿਆ ਵਾ, ਜਿਹੜੀ ਜਨਾਨੀ ਹੁੰਦੀ ਹੈ ਨਾ, ਸੂਈ ਦੇ ਨੱਕੇ ਥਾਣੀ ਘਰ ਬਣਾ ਲੈਂਦੀ ਤੇ ਸੂਈ ਦੇ ਨੱਕੇ ਥਾਣੀ ਉਜਾੜ ਲੈਂਦੀ ਆ, ਉਹ ਹਿਸਾਬ ਇਹਦਾ ਵਾ।
ਕੀ ਪਤਾ ਕੀ ਸੋਚਦੀ ਕੀ ਨਹੀਂ। ਚੱਲ ਮੈਨੂੰ ਪਰਨਾ ਲਿਆ ਦੋ, ਮੈਂ ਜਾਵਾਂ, ਤੇ ਫਤਿਹ ਨੂੰ ਜਾ ਕੇ ਲਿਆਓ, ਬੜਾ ਟਾਈਮ ਹੋ ਗਿਆ ਗਏ ਨੂੰ।
ਕੋਈ ਨਾ ਫਤਿਹ ਨੂੰ ਲੈ ਆਉਣੀ ਮੈਂ, ਲਿਆ ਦਿੰਨੀ ਪਰ।
ਇਹਨੂੰ ਤੇ ਟੈਨਸ਼ਨ ਹੈ ਨਹੀਂ ਆ, ਤੁਸੀਂ ਆਪ ਹੀ ਵੇਖ ਲਿਆ ਕਰੋ।
ਆਹੋ ਲਿਆ ਦਿੰਨੀ, ਕੋਈ ਨੀ ਪਰਨਾ ਮੈਂ ਲਿਆ ਆਉਂਦੀ।